ਦਾ ਬੇਟਾ ਤਿਲਵਿੰਦਰ ਸਿੰਘ 2009 ਨੂੰ ਇੰਗਲੈਂਡ ਗਿਆ ਸੀ ਇੰਗਲੈਂਡ ਗਿਆ ਸੀ ਪਰ ਉੱਥੇ ਇਹਨੇ ਹਾਲਾਤ ਨਹੀਂ ਸਦਾ ਸਕਿਆ ਪੂੰਜੀ ਪੂੰਜੀ ਇਕੱਠੀ ਕਰਕੇ ਮੈਂ ਬਜਲੀ ਬੋਰਡ ਦੇ ਵਿੱਚ ਲਾਇਰਮੈਨ ਦੇ ਅਹੁਦੇ ਤੇ ਨੌਕਰੀ ਕੀਤੀ ਪੈਸਾ ਪੈਸਾ ਇਕੱਠਾ ਕਰਕੇ ਜੀਪੀ ਫੰਡ ਵੀ ਸਾਰਾ ਕਢਾ ਕੇ ਲਾ ਕੇ ਮੈਂ 16 ਲੱਖ ਉਹਨੂੰ ਮੈਂ ਅਮਲੇੜ ਭੇਜਿਆ ਆਪਣੇ ਘਰ ਦੇ ਹਾਲਾਤ ਸੁਧਾਰਨ ਵਾਸਤੇ 14 ਸਾਲ ਪਿੱਛੋਂ ਵੀ ਉਹ ਮੈਂ ਮੂੰਹ ਨਹੀਂ ਵੇਖਿਆ ਭਇਆ 23 ਤਰੀਕ ਨੂੰ ਮੈਨੂੰ ਖਬਰ ਆਈ ਆ ਮਨੇਰੇ 2 ਵਜੇ ਤੇ ਉਹ ਉਸਨੂੰ ਹੱਟ ਅਟੈਕ ਨਾਲ ਮੌਤ ਹੋ ਗਈ ਆ ਫੇਰ ਆ ਘਰ ਦੇ ਜੀਅਨ ਮੈਂ ਠਾਲਿਆ ਤੇ ਉਹ ਤੁਹੀਂ ਇੱਕ ਫੋਨ ਨਹੀਂ ਚੁੱਕਿਆ ਤੇ ਆਹਨ ਕੋ ਫੋਨ ਮਿਲਵਾਉਂਦਿਆ ਤੇ ਉਹਦੀ ਮੌਤ ਹੋ ਚੁੱਕੀ ਹਰ ਟਾਈਮ ਦੇ ਨਾਲ ਤੇ ਅਸੀਂ ਬਾਹਰੋਂ ਫੋਨ ਲਾਇਆ ਤੇ ਫਿਰ ਪਤਾ ਕੀਤਾ ਦੇਖਿਓ ਸਾਨੂੰ ਬਾਹਰੋਂ ਫਿਰ ਪਤਾ ਲੱਗਾ ਕਿ ਹਾਂ ਠੀਕ ਉਹਦੀ ਮੌਤ ਹੋ ਗਈ ਆ ਬਦਲ ਘਰ ਦੇ ਹਾਲਾਤ ਹੀ ਨਹੀਂ ਸੁਧਾਰ ਰਹੇ 14 ਸਾਲ ਜੀ 14 ਸਾਲਾਂ ਦੇ ਇਹ ਘਰ ਦੇ ਹਾਲਾਤ ਨਹੀਂ ਸੁਧਾਰ ਸਕੇ ਕਿਉਂਕਿ ਪੂੰਜੀ ਪੂੰਜੀ ਜਿਹੜੀ ਇਕੱਠੀ ਕੀਤੀ ਉਹ ਤੇ ਸਾਰੀਆਂ ਲਾਤੀ ਉਧਰ ਤੇ ਮੁੜ ਕੇ ਸਾਥੋਂ ਆਪਣਾ ਸੁਧਾਰਿਆ ਨਹੀਂ ਗਿਆ ਸਾਡੇ ਮਕਾਨ ਵੇਖੋ ਸਾਰੇ ਠੱਠੇ ਆ ਬਾਲਾਂ ਦੇ ਮਕਾਨ ਨੇ ਕਿ ਸਾਰੇ ਠੱਠੇ ਹੋਏ ਆ ਕੀ ਪੀਲ ਕੀ ਕਰਦੇ ਅਸੀਂ ਪੀਲ ਕਰਦੇ ਗਵਰਨਮੈਂਟ ਗਾੜੀ ਕਿ ਸਾਡੇ ਲੜਕੇ ਦੀ ਡੈੱਡ ਬਾਡੀ ਜਿਹੜੀ ਆ ਸਾਨੂੰ ਭਾਰਤ ਭੇਜੀ ਜਾਵੇ ਤੇ ਕੋਈ ਇਹਨੇ ਸਰਕਾਰ ਨੇ ਸਾਡੀ ਅਜੇ ਤੱਕ ਮਤਨੀ ਨਹੀਂ ਕੀਤੀ ਨਾ ਅਜੇ ਤੱਕ 3 ਦਿਨ ਹੋ ਗਿਆ ਅਜੇ ਤੱਕ ਸਾਡੇ ਕੋ ਕੋਈ ਵੀ ਸਰਕਾਰੀ ਮੁਲਾਜ਼ਮ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਾਡੇ ਕੋ ਕਹੇ ਨੇ ਸਾਡੀ ਸਾਰ ਨਹੀਂ ਰਹੀ ਧਿਆਨ ਕੇ ਠੀਕ ਮੈਂ ਨੌਂ ਚ ਭੇਜਿਆ ਸੀ ਖੀਰ ਜੇ ਨੌਂ ਦੀ ਨੌ ਦੇਖੀ ਅਜੇ 14 ਸਾਲ ਮੇਰੇ ਪੁੱਤਰ ਨੂੰ ਬੇਨ ਹੋ ਗਈ ਬੜੀ ਮਿਹਨਤ ਕਰਕੇ ਮੈਂ ਪੁੱਤ ਔਖੇ ਪਾਲ ਕੇ ਖੱਲੇ ਬਾਹਰ ਕਿ ਚੱਲ ਮੇਰਾ ਪੁੱਤ ਕਮਾ ਕੇ ਮੈਨੂੰ ਕੱਲੂਗਾ ਪਰ ਕਮਾਈ ਕੀਤੀ ਸਰਕਾਰ ਨੂੰ ਹੀ ਦੇਤੀ ਉਧਰ ਸਰਕਾਰ ਨੂੰ ਨੇ ਦੇਤੀ ਆਖੜਾ ਮੰਮੀ ਮੈਂ ਇੱਥੇ ਪੇਪਰ ਬਣਾਉਣ ਡਿਆ ਵਾਂ ਹਾਂ ਮੈਂ ਪੇਪਰ ਬਣਾਉਣ ਡਿਆ ਵਾਂ ਆਂਦਾ ਹੀ ਹੁਣ ਮੈਂ ਆ ਜਾਣਾ ਵਾਂ ਮम्मी ਇੱਕ ਮਹੀਨਾ ਹੀ ਆ ਸਿਰਫ 9 ਸਾਲ ਚ ਮੈਂ ਆ ਜਾਣਾ ਮੈਂ ਆਣ ਕੇ ਨਾ ਕੁਝ ਕਰੂੰਗਾ ਮੈਂ ਨਾ ਵੇਖਿਆ ਘਰ ਨਾ ਮੈਂ ਵੇਖਿਆ ਬਾਹਰ ਵੀ ਮੈਂ ਆਪਣਾ ਘਰ ਬਣਾ ਲਾ ਮੈਂ ਨਾ ਬਣਾਇਆ ਘਰ ਵੀ ਮੇਰੇ ਪੁੱਤ ਦੀ ਕਮਾਈ ਆ ਚਲ ਉਧਰ ਹੀ ਰਿਆ ਪੂਰੀ ਕਰਨ ਕਰ ਲਾ ਤਾਂ ਮੰਮੀ ਮੈਂ ਕਮਾ ਕੇ ਪੈਸੇ ਮੈਂ ਘਰ ਬਣਾ ਲਊਗਾ ਮੈਨੂੰ ਨਹੀਂ ਪਤਾ ਮੇਰੇ ਪੁੱਤ ਨਾਲ ਕੀ ਬਣਨਾ ਕੀ ਚੰਗਾ ਭਲਾ ਨਾ ਕੋਈ ਦੁੱਖ ਨਾ ਕੋਈ ਤਕਲੀਫ ਮੇਰੇ ਪੁੱਤ ਨੂੰ ਕੋਈ ਨਹੀਂ ਮੇਰੇ ਪੁੱਤ ਨੂੰ ਜੱਕਦਾ ਮੈਂ ਗੱਲਾਂ ਕਰਦਾ ਕਰਦਾ ਹੀ ਨੋ ਵਜੇ ਮੈਨੂੰ ਫੋਨ ਆਉਂਦਾ ਵਾ 12 ਵਜੇ ਸਾਸ ਨੂੰ ਆਉਂਡਿਆ ਵਾ ਨੂੰ ਨਹੀਂ ਪਤਾ ਮੇਰੇ ਪਤਨਾ ਕੀ ਵਾਪਰਨੀ ਕੀ ਮੇਰੀ ਸਰਕਾਰ ਗਾੜੀ ਇਹੋ ਪੀਲਾ ਮੈਂ ਤੇ ਘਰ ਤੋਂਤਾ ਹੀ ਪੁੱਤ ਬਦਲੇ ਵੀ ਚਲ ਕੋਈ ਨਹੀਂ ਮੇਰੇ ਪੁੱਤ ਪੱਕਾ ਹੋਊਗਾ ਆਪੇ ਪ੍ਰੇਕਾਰ ਦੀ ਜ਼ਿੰਦਗੀ ਸਵਾਰ ਲਊਗਾ ਪੋਰੀਆ ਪੋਰੀਆ ਕਰਕੇ ਮੈਂ ਪੈਸੇ ਜੋੜ ਜੜ ਕੇ ਆਪਣੇ ਪੁੱਤ ਨੂੰ ਮਾਰ ਕਰ ਲਿਆ ਮੈਂ ਪੋਰੀਆ ਪੋਰੀਆ ਕਰਕੇ ਕਰ ਲਿਆ ਮੈਨੂੰ ਨਹੀਂ ਪਤਾ ਪਰ ਮਾਂ ਨੂੰ ਗਾੜੀ ਲੰਦਾ ਆਪ ਬਾਹਰ ਚ ਤੁਰਦਾ ਗਰ ਮੇਰੀ ਸਰਕਾਰ ਨੂੰ ਇਹ ਪੀਲਾ ਵੀ ਮੇਰਾ ਪੁੱਤ ਨੂੰ ਇੱਕ ਰਲ ਜਾਂਦਾ ਜਾਵੇ ਨਾ ਵੇਖਿਆ ਕਰਨਾ ਵੇਖਿਆ ਮੈਂ ਬਾਹਰ ਮੈਂ ਕਮਾਈ ਦੇ ਕਰਕੇ ਨਾ ਨਾ ਮੇਰਾ ਕੋਈ ਪਿਆਰੀ ਨਾ ਮੇਰਾ ਕੋਈ ਬੰਨਾ